ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਪਤਾ ਜੀ, ਕੱਲ ਮਾਘੀ ਦਾ ਮੇਲਾ ਸੀਗਾ 14 ਜਨਵਰੀ ਨੂੰ ਤੇ ਮੈਂ ਉਸ ਮੇਲੇ ਤੇ ਗਿਆ ਸੀਗਾ। ਪਿੰਡ ਡਰੋਲੀ ਭਾਈ ਕੀ ਇਹ ਮੇਲਾ ਲੱਗਿਆ ਸੀਗਾ ਤੇ ਇਹ ਉਸ ਮੇਲੇ ਦੀ ਹੀ ਵੀਡੀਓ ਆ। ਮੈਂ ਤੇ ਮੇਰੇ ਦੋਸਤ ਪਹੁੰਚੇ ਹੋਏ ਸੀਗੇ। ਆ ਮੇਰੇ ਦੋਸਤ ਆ, ਤੁਸੀਂ ਪਹਿਲਾਂ ਵੀ ਇੱਕ ਦੋ ਸ਼ਾਰਟਸ ਵੀਡੀਓ ਵਿੱਚ ਦੇਖੇ ਹੋਏ ਆ। ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਸਾਨੂੰ ਮੇਲੇ ਤੇ ਜਾ ਕੇ। ਬਹੁਤ ਵਧੀਆ ਮੇਲਾ ਸੀ, ਸ਼ਾਂਤੀਪੂਰਵਕ ਸੀਗਾ। ਇਹ ਮਾਤਾ ਭਾਗ ਕੌਰ ਜੀ ਦੀ ਪੇਂਟਿੰਗ ਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਨਾਲ 40 ਸਿੰਘਾਂ ਦੀ, ਜਿਨ੍ਹਾਂ ਦਾ ਇਤਿਹਾਸ ਮਾਘੀ ਦੇ ਨਾਲ ਹੀ ਜੁੜਿਆ ਹੋਇਆ ਵਾ। ਤੇ ਇਸ ਤਰ੍ਹਾਂ ਦਾ ਵਿਊ ਲੱਗਿਆ ਸਾਨੂੰ ਮੇਲੇ ਦਾ, ਬੜਾ ਸ਼ਾਂਤੀ ਤੇ ਬੜਾ ਪਿਆਰਾ ਜਿਹਾ ਮਾਹੌਲ ਸੀਗਾ। ਆਹ ਗੁਰਦੁਆਰਾ ਸਾਹਿਬ ਆ ਜੀ, ਤੇ ਦਰਸ਼ਨ ਵੀ ਮੈਂ ਵੀ ਕੀਤੇ ਤੇ ਤੁਸੀਂ ਵੀ ਕਰਿਓ। ਭੀੜ ਬਹੁਤ ਜ਼ਿਆਦਾ ਸੀਗੀ ਤੇ ਆਪਾਂ ਪੂਰੀ ਵੀਡੀਓ ਵੀ ਇਸ ਗੁਰਦੁਆਰਾ ਸਾਹਿਬ ਦੀ ਬਣਾਵਾਂਗੇ। ਤੁਸੀਂ ਕਮੈਂਟਾਂ 'ਚ ਦੱਸ ਦਿਓ ਤੇ ਆਪਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਦੱਸਾਂਗੇ ਤੇ ਇਹਦੀ ਪੂਰੀ ਵੀਡੀਓ ਵੀ ਬਣਾਵਾਂਗੇ। ਤੇ ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।